ਇੱਕ ਪਾਸੇ ਆਇਆ ਭੁਚਾਲ ਤੇ ਨਾਲ ਹੀ ਫਟ ਗਿਆ ਬੱਦਲ, ਇਸ ਤੋਂ ਵੱਧ ਹੋਰ ਕੀ ਹੋਏਗੀ ਤਬਾਹੀ? ਦੇਖੋ ਕੁਦਰਤ ਦਾ ਖੌਫਨਾਕ ਮੰਜ਼ਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਕੁੱਲੂ ਜ਼ਿਲ੍ਹੇ ਦੇ ਜਿਹੜਾ ਹੈਗਾ ਸ਼ਾਸਤਰੀ ਨਗਰ ਦੀਆਂ ਨੇ, ਜਿੱਥੇ ਨਾਲੇ ਦੇ ਵਿੱਚ ਬੀਤੀ ਰਾਤ ਜਿਹੜਾ ਹੈ ਵੱਡਾ ਫਲੱਡ ਆ ਜਾਂਦਾ ਹੈ ਤੇ ਇਸ ਦੇ ਵਿੱਚ ਜਿਹੜਾ ਹੈਗਾ ਲੋਕਾਂ ਦੇ ਕਈ ਵਾਹਨ ਜਿਹੜੇ ਉਹ ਰੁੜ ਗਏ ਨੇ ਤੇ ਜਾਨੀ ਨੁਕਸਾਨ ਤੋਂ ਜਿਹੜਾ ਹੈਗਾ ਬਚਾ ਰਿਹਾ ਹੈ। ਹਾਲਾਂਕਿ ਘਟਨਾ ਜਿਹੜੀ ਹੈ ਤੁਸੀਂ ਖੁਦ ਦੇਖ ਸਕਦੇ ਹੋ ਕਿ ਪਤਾ ਲੱਗਿਆ ਹੈ ਕਿ ਇੱਕ ਪਾਸੇ ਭੁਚਾਲ ਆਇਆ ਤੇ ਦੂਸਰੇ ਹੀ ਪਾਸੇ ਜਿਹੜਾ ਹੈ ਬੱਦਲ ਫਟ ਜਾਂਦਾ ਹੈ ਤੇ ਘਰਾਂ ਤੋਂ ਬਾਹਰ ਜਿਹੜਾ ਹੈ ਲੋਕ ਭੱਜਣੇ ਸ਼ੁਰੂ ਹੋ ਜਾਂਦੇ ਨੇ। ਲੋਕ ਜਿਹੜੇ ਆਪਣੀ ਜਾਨ ਬਚਾਉਣ ਦੇ ਲਈ ਘਰਾਂ ਤੋਂ ਬਾਹਰ ਭੱਜਦੇ ਨੇ। ਚਾਰੇ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆਉਂਦੀ ਹੈ। ਮੌਕੇ ਦਾ ਮੰਜ਼ਰ ਦੇਖ ਕੇ ਹਰ ਬੰਦੇ ਦੀ ਜਿਹੜੀ ਹੈ ਉਹ ਰੂਹ ਕੰਬ ਰਹੀ ਹੈ ਤੇ ਕਿਸ ਕਦਰ ਕੁਦਰਤ ਨੇ ਕਹਿਰ ਮਚਾਇਆ ਹੈ, ਤੁਸੀਂ ਖੁਦ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ।